ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to my YouTube channel. I hope ਸਾਰੇ ਘੈਂਟ ਹੋਵੋਗੇ। ਤੇ ਅੱਜ ਆਪਣੇ ਚੈਨਲ ਦਾ ਤੀਜਾ ਵਲੋਗ। ਅੱਜ ਆਪਾਂ ਜਾਵਾਂਗੇ ਪੜਾਅ ਤੇ, ਤੇ ਆਪਣੇ ਨਾਲ ਆਇਆ ਇੱਕ ਸਿੰਘ ਤੇ ਤੇ ਤੇਰੇ ਵਾਜੋ ਨੀ ਚਿਬੜਾ ਰਿਹਾ ਵੇ ਖਾਏਗਾ। ਚੈੱਕ ਕਰੋ, ਇਧਰ ਚਾਹ ਪਾਰਟੀ ਚੱਲਦੀ ਆ। ਤੇ ਹੁਣ ਆਵਾ ਮਿਲਦੇ ਤੁਹਾਨੂੰ ਤਿਆਰ ਬਰ ਤਿਆਰ ਹੋ ਗਏ। ਲਓ ਮਿੱਤਰੋ, ਆਪਾਂ ਹੋ ਚੁੱਕੇ ਆ ਤਿਆਰ ਬਰ ਤਿਆਰ, ਹੁਣ ਪਾਉਣ ਲੱਗੇ ਆ ਚਾਲੇ। ਚੱਲੀਏ?
ਚਲੋ ਜੀ।
ਚਲੋ ਜੀ, ਇੱਧਰ ਵੀ ਤਿਆਰ ਬਰ ਤਿਆਰ, ਇੱਧਰ ਆਉਂਦੇ ਆ।
ਚੱਲ ਟੱਟੀ। ਆਹੋ।
ਵੇਖੋ, ਦਮਾਲਾ ਬਣ ਕੇ ਸ਼ਰਮ ਨਹੀਂ ਆਉਂਦੀ, ਏਦਾਂ ਹੀ ਪੈਣਾ ਵਲੌਗ 'ਚ।
ਟੱਟੀ ਨਹੀਂ ਆਣਾ ਤੇ ਕੀ ਕਹਿਣਾ?
ਚੈੱਕ ਕਰੋ। ਚਲੋ ਵੀ ਮਿੱਤਰੋ, ਚੱਲੀਏ। ਹਾਂਜੀ ਮਿੱਤਰੋ, ਹੁਣ ਆਪਾਂ ਚੱਲੇ ਆ ਸ਼ਸਤਰਾਂ ਦੇ ਦਰਸ਼ਨ ਕਰਾਉਣ। ਤੇ ਚਲੋ ਮਿੱਤਰੋ।
ਕਹਿਣਾ ਮੈਂ ਅਰਦਾਸ ਕਰਨੀ ਦੇ ਦੇ ਮੈਨੂੰ, ਮੈਂ ਅਰਦਾਸ ਅਰਦਾਸ ਕਰਨੀ ਹੁੰਦੀ ਆ।
ਹੈਂ? ਆਪਾਂ ਵੀ ਕਰਨੀ ਹੁੰਦੀ ਆ।
ਉਦੋਂ ਮੈਂ ਮੈਂ ਕਾਹਦੀ ਅਰਦਾਸ
ਹੋਰ
ਆਹ ਮੈਂ ਖਾੜੇ ਚ ਕਰਦਾ,
ਕਰਦਾ?
ਕੁਝ ਇੱਕ ਚੀਜ਼ ਲੈ ਲਾ ਇਹਨਾਂ ਚੋਂ ਜਿਹੜੀ ਮਰਜ਼ੀ।
ਅੱਛਾ, ਮੈਂ ਖਾੜੇ ਚ ਕਰਦਾ ਨਾ ਉਸਤਾਦ।
ਆਹ ਲੈ ਲਾ ਭਾਈ।
ਦੱਸਾਂ ਮੈਂ ਕਾਹਦੀ ਅਰਦਾਸ ਕਰਨੀ ਹੁੰਦੀ ਆ?
ਆਹ ਮੈਂ ਖਾੜੇ ਚ ਕਰਦਾ ਹੁੰਦਾ ਇਹਨੂੰ।
ਤੁਹਾਨੂੰ ਵੀ ਦੱਸਾਂਗਾ ਪਤਾ ਲੱਗਦਾ।
ਹੋਰ ਕੋਈ ਵੇਖ ਭਲਾ ਕਿੰਨੀਆਂ ਹੁਣ ਟੋਟਲ। ਆਹ ਮੁੱਠਾ ਦੇ
ਇਹ ਮੇਰੇ ਕੋਲ ਭਾਵੇਂ ਸੇਵਾ ਨਾ ਲੱਗਦੀ ਸੀ ਨਹੀਂ ਹੁੰਦੀ।
ਸੇਵਾ ਨਹੀਂ ਲਈਦੀ।
ਮਨ ਤੁਹਾਡੀ ਉਸਤਾਦਾਂ ਦੇ ਤੁਹਾਡੀ ਤੇ ਇੱਕੋ ਜੀ ਮੰਗੀ ਹੁੰਦੀ।
ਲਓ ਮਿੱਤਰੋ, ਇੱਥੇ ਆਪਾਂ ਗੱਤਕੇ ਦੀ ਪ੍ਰੈਕਟਿਸ ਚੱਲਦੀ ਪਈ ਆ। ਚੱਲ ਚੱਲ ਘੋੜੇ ਚੱਲ, ਆ ਆਈ
ਆ ਕਰਦਾ ਵਾ।
ਰੁਕ।
ਇਹ ਦੂਜੀ ਖੇਡ ਦਾ ਭਰਾ ਜਾ ਮਾਰੂ ਉਹਨਾਂ ਦੀ।
ਚੱਲੀਏ ਫਿਰ, ਆਇਆ ਆਇਓ ਆਇਓ, ਚੱਲੀਏ।
ਭਾਈ ਆ
ਇੱਕ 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 ਵਾਰੀ ਕਰ ਲੈਣ ਗੱਦੀ ਢਾਹ ਵਾਲੀ, ਗੱਦੀ ਢਾਹ ਫੜ ਵੇ।
ਕੀ ਫੜ ਯਾਰ,
ਇੱਕ ਵਾਰੀ ਲਾਈ ਹੋਵੇ ਗੱਦੀ ਢਾਹ ਵਾਲੀ ਵੀ। ਦੂਜੀ ਆਪਣੀ ਧਿਆਨ
ਚੈੱਕ ਕਰੋ ਮਿੱਤਰੋ, ਐਨਕਾਂ ਜੰਦੀਆਂ ਪੂਰੀਆਂ।
ਜੀ ਭਾਈ ਇੱਥੇ
ਉਹ ਝੁਣੀ ਆ,
ਦੋ ਆਏ,
ਦੋ ਨਹੀਂ ਤਿੰਨ ਹੋਣੀਆਂ ਸੀ।
ਆਈ ਕੇ ਤਲਵਾਰਾਂ ਬਰਾ ਕਰਕੇ ਆਪਣੀ ਵੀ
ਇੱਕ ਰਹਿ ਦਿੱਤੀ ਉਹਨਾਂ ਉਹਨਾਂ ਨੂੰ ਇੱਕ ਦਿੱਤੀ, ਤਿੰਨ ਹੀ, ਇੱਕ ਉਹਨਾਂ ਨੂੰ ਦਿੱਤੀ, ਉਹਨਾਂ ਦੀ ਦੋ ਉਹਨਾਂ ਦੀਆਂ ਸੀ, ਆਪਾਂ ਇੱਕ ਦਿੱਤੀ ਉਹਨਾਂ ਨੂੰ।
ਕਿਹਨੂੰ ਦਿੱਤੀ? ਹਾਂ, ਮੈਨੂੰ ਬਸ ਕੋੜ ਦੀ ਡਰ ਨਹੀਂ ਹੋਣੀ ਕੋਈ ਡਰ। ਆ ਵੇ ਭਾਈ ਵਿੱਚ ਕੱਢ।
ਆ ਵੀ ਜਾਊਗਾ।
ਲਓ ਵੀ ਮਿੱਤਰੋ, ਆਪਾਂ ਪਾ ਲਿਆ ਚਾਲੇ, ਹੁਣ ਆਪਾਂ ਜਾਣੇ ਆ। ਹੁਣ ਤੁਹਾਨੂੰ ਮਿਲਦੇ, ਹੁਣ ਤੁਹਾਨੂੰ ਮਿਲਦੇ ਉੱਥੇ ਜਾ ਕੇ ਬੱਸ ਚ। ਚੈੱਕ ਕਰੋ ਹੈਂ
ਉਹ ਫੋਟੋ ਆਈ ਯਾਰ, ਫੋਟੋ ਆਈ ਤੁਹਾਨੂੰ ਵੇ ਵੇ ਮਰ ਜਾਂਦੇ।
ਆਪਣਾ ਦੇ ਵਲੋਗ ਆਪਣਾ ਤੀਜਾ।
ਆਈਫੋਨ ਕਿੰਨੇ ਦਾ ਲਿਆ ਏ?
ਚਲੋ ਛੱਪ
ਕਿੰਨੇ ਦਾ ਪਿਆ ਆਈਫੋਨ ਤੈਨੂੰ?
ਆਈਫੋਨ ਤੇ ਵਾਵਾ ਮਹਿੰਗਾ ਪੈ ਗਿਆ। ਉਹ ਮਿੱਤਰੋ, ਆਪਾਂ ਇੱਥੇ ਬੱਸ ਦੀ ਦੇ ਵੇਟ ਕਰਨ, ਫੇਰ ਆਪਾਂ ਪਾਉਣੇ ਆ ਚਾਲੇ।
ਹਾਂ ਹਾਂ, ਆਹ ਰੰਗ ਵੀ ਚਿੱਟੇ ਕਰੋ ਬਾਬਾ ਜੀ।
ਰੰਗ ਤੁਹਾਡੇ ਬਾਬਾ ਜੀ ਚਿੱਟੇ ਹੀ ਆ।
ਕਿਰਪਾ ਹੀ ਸ਼ਹੀਦਾਂ ਸਿੰਘਾਂ ਦੀ ਕਰ
ਅਕਾਲ ਕਿਰਪਾ ਸੀ ਸਿੰਘਾਂ ਦੀ।
ਕਰ।
ਉਹ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਬੱਸ ਸਟੈਂਡ। ਹਾਂਜੀ ਖੜਕ ਸਿੰਘ ਜੀ, ਕੁਝ ਕਹਿਣਾ ਚਾਹੋਗੇ?
ਕਹਿਣਾ ਇਹ ਖੜਕਦੇ ਕਹਿੰਦਾ ਬੱਸੇ ਚੜੀਏ।
ਕਹਿਣਾ ਕੀ ਆ, ਬੱਸੇ ਚੜੀਏ।
ਆਪਣੇ ਯਾਰਾਂ ਦੀ ਵੀਡੀਓ ਬਣਾ ਹੋਰ ਰਹਿ ਗਈ।
ਵੇਖੋ ਕਿੱਧਰ ਜਾਣਾ।
ਕੁਐਸਚਨ ਕਿਹੜੀ ਕਰਨੀ ਮੈਨੂੰ ਪਹਿਲਾਂ ਆ ਹੀ ਹੱਥ ਓਏ ਕਾਦੀਆਂ ਤੁਰਨੀ ਪਹਿਲਾਂ।
ਆਪਾਂ ਬਹਿ ਗਏ ਹਾਂ ਬੱਸ 'ਚ ਤੇ ਹੁਣ ਸਫ਼ਰ ਕਰਾਂਗੇ ਥੋੜਾ ਕੁ, ਫਿਰ ਆਪਾਂ ਪਹੁੰਚਾਂਗੇ ਬਾਬਾ ਜੀ ਪੜਾਅ ਤੇ, ਤੇ ਨਾਲੇ ਕਰਾਵਾਂਗੇ ਤੁਹਾਨੂੰ ਦਰਸ਼ਨ ਤੇ ਤੁਸੀਂ ਵੀ ਕਰਿਓ। ਕਰਿਓ। ਇਹ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਭਾਈ ਸਾਹਿਬ। ਹੁਣ ਆਪਾਂ ਜਾਵਾਂਗੇ ਬਾਬਾ ਜੀ ਪੜਾਅ ਤੇ, ਕਰਾਵਾਂਗੇ ਦਰਸ਼ਨ ਮੇਲੇ। ਹੋਰ ਫੁੱਲ ਬੜਾ ਫੁੱਲ
ਆਏ ਆਏ, ਬਹੁਤ ਦੂਰੋਂ ਆਏ ਆ ਜੀ।
ਬਹੁਤ ਦੂਰੋਂ ਆਏ ਹਾਂ।
ਕਹਿਣਾ ਮਾਰ ਗਏ।
ਉਹ ਠੀਕ ਆ।
ਹੁਣ ਜਾਣਾ ਕਿੱਦਾਂ? ਕੰਡਕਟਰ ਪੈਸੇ ਸਾਰੇ ਮੁੱਕ ਲੈਂਦੇ। ਕੰਡਕਟਰ ਦਾ ਕਹਿੰਦਾ ਆਂਦਾ ਨਹੀਂ
ਉਹ ਬਹੁਤਾ ਹੀ ਫਾਟਿਆ ਸੀ ਓਏ।
ਮੋਮਾ ਤੈਨੂੰ ਕੀ ਕਹਿੰਦਾ ਕਿਹੜੀ ਬੜੀ
ਮੈਨੂੰ ਨਹੀਂ ਕਹਿਣ ਦਿਆ, ਮੈਨੂੰ ਕਹਿੰਦਾ ਮੈਂ ਸੁੱਟਾਂ ਮਾਰ ਦੇਣਾ ਸੀ।
ਜਿਹਦੇ ਨਾਲ ਆਖਰ ਗਿਆ ਸੀ।
ਉਹਨੂੰ ਕਹਿੰਦਾ ਕਹਿੰਦਾ ਮੇਰਾ ਚਾਚਾ ਤੇ ਤੇਰੇ ਇਹਨੇ ਪੱਤੇ ਡਾ ਦੇਣੇ ਸੀ।
ਇੱਧਰ ਆਇਆ ਸਾਈਡ ਤੇ ਘੁੰਮ ਕੇ ਆਈਏ।
ਆਪਾਂ ਪਹੁੰਚ ਚੁੱਕੇ ਹਾਂ, ਉਹ ਆਪਾਂ ਵੀ ਚੱਲ ਜਾਂਗੇ ਨਾਲ।
ਆਹ ਤੇ ਘੁੰਮ ਕੇ ਆਈਏ ਹੋਈ ਆਖਣਾ ਹੁਣ ਯਾਰ ਜੀ ਘੁੰਮ ਕੇ
ਪਹੁੰਚ ਚੁੱਕੇ ਹਾਂ ਆਪਣੇ ਆਪਣੇ ਪੜਾਅ ਤੇ। ਚਲੋ ਬਈ,
ਹੁਣ ਵੀ ਸਾਡੇ ਬਣਾਈ ਰਾਤ ਵੀ ਲੱਗ ਜੂ ਕੋਈ ਨੀ। ਹਰ ਰਾਤ ਲੱਗ ਜੂ। ਓਏ ਡੈਡੀ ਤੇਰਾ ਮੰਜਾ ਹੋ ਗਿਆ।
ਕਮਾਨ ਕਰਨ ਲੱਗੇ ਆ। ਉਹ ਚੈੱਕ ਕਰੋ ਆਪ ਜਥੇਦਾਰ ਸਾਹਿਬ ਬਾਬਾ ਜੀ। ਅੱਜ ਆਪਾਂ ਇੱਥੇ ਰਵਾਂਗੇ ਸਾਰਾ ਦਿਨ। ਮੈਂ ਵੀ ਕਰਨਾ ਈ ਮੇਰੇ ਘਰ ਦੇ ਯਾਰ ਵੇਲਾ ਹੈ ਦਰਸ਼ਨ ਹੋ ਰਹੀ। ਮੇਰੇ ਸਿੰਘ ਪੂਰੇ ਤਿਆਰ ਬਰ ਤਿਆਰ। ਇੱਧਰ ਆਪਣੇ ਸਿੰਘ ਦਰਸ਼ਨ। ਹਾਂ ਸ੍ਰੀ ਅਕਾਲ।
ਛੱਡ ਇਹਨੂੰ।
ਰਗੜਾ ਲਾਉਣਾ ਹੁਣ।
ਆ ਤੇ ਆ ਚਾਲੂ ਆ। ਇਧਰ ਆਪਾਂ ਸੁੱਖ ਮਾਨ ਕਰਨੇ ਆ ਤੇ ਹੁਣ ਰਗੜਾ ਹੁਣ ਅੱਗੇ ਅੱਗੇ।
ਇਧਰ ਆਹ ਸਾਰੇ ਜਣੇ ਸਿੰਘ ਸਾਰੇ ਬੈਠੇ, ਸਾਰੀ ਫੌਜ ਇੱਥੇ ਬੈਠੀ ਜੇ। ਇੱਧਰ ਰਗੜੇ ਰਗੜੇ ਲੱਗੇ ਪੈਣ। ਆ ਵੇਖੋ ਸਿੰਘ। ਤੇ ਐਂਡ ਤੱਕ ਵਲੋਗ ਵੇਖਣਾ, ਐਂਡ ਤੱਕ ਵਲੋਗ ਵੇਖਣਾ, ਸਕਿਪ ਨਹੀਂ ਕਰਨਾ। ਇੱਕ ਆ ਜੇ ਆ ਵੇਖੋ ਸੁੱਖ ਦੇ ਕਰਨਾ। ਆ ਵੇਖੋ ਇੱਕ ਆਦੇ ਵਾਲਾ ਆਮਦੇ ਨੂੰ ਚਲੋ ਸਾਡੇ ਬਾਬੇ ਬੈਠੇ ਆ, ਬਾਬਾ ਹਰੀ ਸਿੰਘ ਜੀ। ਆਹ ਵੇਖੋ ਇੱਕ ਹਾਂ ਮੰਨਾ ਸਿੰਘ ਜੀ। ਹਾਂ ਸਾਡੇ ਸਿੰਘ ਦੇ ਤਿਆਰੀ ਕਰਨ ਪੂਰੀ ਅਗਲੇ ਦੇ। ਆਹ ਵੇਖੋ ਸਾਰੀ ਤਿਆਰ ਬਰ ਤਿਆਰ ਫੌਜ। ਆਹ ਵੇਖੋ ਗੁਰੂ ਸਿੰਘ ਜੀ ਆ ਗਏ ਹੋਰ ਤੇ ਸਾਰੇ। ਆਹ ਵੇਖੋ ਦੇ ਕਰਨ ਸਵਾਈ
ਜੀ ਮਿੱਤਰੋ, ਹੁਣ ਆਪਾਂ ਹੱਥ ਰਗੜਾ ਤੇ ਰਗੜਾ ਲਾਉਣ, ਰਗੜਾ ਲਾ ਕੇ ਫੇਰ ਆਇਓ ਮੰਨਾ ਸਿੰਘ ਜੀ ਆਇਓ। ਹੁਣ ਆਪਾਂ ਲੱਗੇ ਆਂ ਰਗੜਾ ਪਾਉਣ ਤੇ ਵਲੋਗ ਨਾਲ ਐਂਡ ਤੱਕ ਜੁੜੇ ਰਹੋ, ਏਦਾਂ ਹੀ ਵਲੋਗ ਬਣਦੇ ਰਹਿਣਗੇ ਹੁਣ। ਤੇ ਚਲੋ ਮਿੱਤਰਾਂ ਨੂੰ ਰਗੜਾ ਬਣਾ ਕੇ ਮਿਲਦੇ ਆਂ। ਕਰਤੀ ਰਸਤ ਤੇ
ਰਗੜੇ ਦਾ ਵੇ ਪੈਣ ਤਿਆਰੀਆਂ ਪੂਰੀਆਂ ਫੁੱਲ। ਆਹ ਸਿੰਘ ਵੇਖੋ ਦੇ ਸਾਰੇ, ਆਹ ਸਿੰਘ ਵੇਖੋ ਬੈਠੇ ਦੇ ਆ। ਇੱਕ ਆਹ ਸਿੰਘ ਜੇ, ਆਹ ਵੇਖੋ ਬਾਬਾ ਜੀ ਇਧਰ ਆ ਸਿੰਘ ਦੇ ਰਗੜੇ ਦੇ ਪਾਉਣ। ਹਾਂਜੀ ਆਹ ਵੇਖੋ, ਤੁਸੀਂ ਵਲੋਗ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਵੇਖਣਾ। ਚਲੋ ਮਿਲਦੇ ਤੁਹਾਨੂੰ ਅੱਗੇ। ਦਾ ਖੰਜਰ ਨੂੰ।
ਕੀ ਮਿੱਤਰ, ਹੁਣ ਆਪਾਂ ਚੱਲੇ ਆਂ ਫਲਾਈ ਸਾਹਿਬ ਕੱਪੜੇ ਲਾਉਣ ਤੇ ਉਹ ਆਪਣੇ ਸਿੰਘ ਜਾਂਦੇ। ਓਏ ਰੋਜਾ
ਉਹ ਕਿੱਟ ਜਾਂਦੀ ਨਹੀਂ ਮੈਂ ਮੇਰੇ ਲੱਗੇ ਬਾਬਾ ਦਾ ਨਾ ਭਾਵੇਂ ਮੈਂ ਮੁੰਡਾ ਨਾ ਵਾ ਭਾਵੇਂ ਉਹਦੇ ਘੜੀ ਉੱਠਨੇ ਘੜੀ ਬਹਿੰਦੇ ਜਾ ਕੇ ਨਾਲੇ ਉਹਦੇ ਕੋਲ ਭੈਣ ਦਾ ਮੈਂ।
ਕੀ ਕੀ ਹਾਂਜੀ, ਦਰਸ਼ਨ ਕਰੋ ਜੀ ਸਿੰਘ ਸਾਹਿਬ ਦੇ ਵੀ।
ਆ ਕੀ ਆ ਬਾਬਿਆਂ ਦੀ ਬਣਾਈ ਨੀ ਵੀਡੀਓ ਨਾਲ ਐਤਵਾਰ ਚ ਪੈਰਾ ਸਾਹਿਬ
ਆਹੋ, ਚੁਪਹਿਰਾ ਸਾਹਿਬ ਚੱਲਣ ਡਿਆ।
ਹੋਣਾ ਵਾ।
ਆ ਗਿਆ ਇਹ ਲਾਉਂਦੇ ਨਹੀਂ ਹੁਣ ਮੈਂ ਕੀ ਗਾਲੇ।
ਆ ਵੀ ਮਿੱਤਰੋ, ਆ ਪਹੁੰਚ ਗਏ ਆ।
ਸਿੱਧੀ ਬਣਾ।
ਸਿੱਧੀ ਆ।
ਆਉਣ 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 ਮਾ ਸਾਡੇ ਵਾਲ ਕੀ ਆ? ਉਹ ਵੀ ਐਨਕਾਂ ਹੈਗੀਆਂ ਇਹਨਾਂ ਕੋਲ, ਇਹਨਾਂ ਕੋਲ ਉਹ ਹੈਗੇ।
ਚਲੋ ਵੀ ਦਰਸ਼ਨ ਕਰੋ ਜੀ।
ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਚੱਕਰਵਰਤੀ ਸਮਰਾਟ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਨੂੰ ਭਾਵੇਂ ਸਦਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਝੂਲਦਿਆਂ ਨਿਸ਼ਾਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਆਪਾਂ ਗੱਫੇ ਗੁੱਫੇ ਛਕ ਕੇ ਤੇ ਹੁਣ ਕਰਨਾ
ਰੱਬ ਤੱਕ ਵੱਧ ਨਹੀਂ ਸੇਵਾ ਇਹ ਜਿੰਨਾ ਸਾਨੂੰ ਸੇਵਾ। ਆਓ ਬਾਬਾ ਜੀ, ਲੋਕ ਦਾ ਤਾਂ ਬਣਾ ਨਾ।
ਚਲੋ ਜੀ, ਚਲੋ ਜੀ ਖੜਕ ਸਿੰਘ ਜੀ, ਚਾਰ ਚਾਰ ਸ਼ਸਤਰ ਪਾਏ ਨੇ। ਮਿੱਤਰੋ, ਆਪਾਂ ਸੇਵਾ ਕਰਕੇ, ਲੰਗਰ ਛਕ ਕੇ, ਮੱਥਾ ਦਰਬਾਰ ਟੇਕ ਕੇ, ਦਰਸ਼ਨ ਮੇਲੇ ਕਰਕੇ ਆਪਾਂ ਫੇਰ ਆ ਗਏ ਹਾਂ ਆਪਣੇ ਪੜਾਵਾਂ ਤੇ।
ਹਾਂਜੀ, ਨਹੀਂ ਵੱਜਣੀ ਹੈ ਫਿਰ।
ਤੇ ਹਾਂਜੀ ਕੀ ਖੜਕ ਸਿੰਘ, ਉਹ ਆਪਣਾ ਜੰਗ ਬਹਾਦਰ। ਬਾਬਿਆਂ ਲਾਗੇ ਕੋਈ ਵੀ ਨਹੀਂ ਹੈਗਾ ਰੇ। ਉਹ ਨਹੀਂ, ਉਹ ਚਲੋ ਵੀ ਲੈ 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 ਕਾਦੀਆਂ ਨਾਲ ਬੈਠਾ ਈ ਉਹ ਜੂੰ ਕਿਤੇ ਮਾਰ। ਚਲੋ ਵੀ ਸਿੰਘੋ, ਚਲੋ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਕੇ ਆ ਗਏ ਆਪਣੇ ਭਰਾ ਤੇ ਤੇ ਬਾਬਾ ਜੀ ਦਰਸ਼ਨ
ਪਿੰਡ ਕੰਗਣੀਵਾਲ, ਜ਼ਿਲ੍ਹਾ ਜਲੰਧਰ, ਮਿਤੀ ਪੰਦਰਾਂ ਦਸ ਦੋ ਹਜ਼ਾਰ ਪੱਚੀ, ਸਵੇਰੇ ਨੌ ਵਜੇ ਤੋਂ ਦਸ ਵਜੇ ਤੱਕ ਗੁਰੂ ਸ੍ਰੀ ਸਾਹਿਬ।
ਜ਼ਿਲ੍ਹਾ ਜਲੰਧਰ। ਆ ਡਰ ਗਿਆ ਈ, ਡਰ ਗਿਆ ਈ ਤੂੰ। ਆ ਕਹਿੰਦਾ ਮੈਂ ਅੰਡਰ ਆ।
ਉਹ ਚੱਲਿਆ ਘਰੇ ਨੂੰ
ਓਏ ਸਰੋਤਰ ਫੜਾਇਆ।
ਸਮਾਨ ਲੈਣਾ।
ਮਿੱਤਰੋ, ਆਪਾਂ ਬਾਤ ਹੈ ਚੱਲੇ ਘਰ ਨੂੰ। ਹੁਣ ਤੁਹਾਨੂੰ ਮਿਲਦੇ ਆ ਘਰ ਜਾ ਕੇ ਤੇ ਸਾਰਾ ਵਲੋਗ ਜ਼ਰੂਰ ਵੇਖਿਓ। ਹੁਣ ਆਪਾਂ ਬਾਤ ਚੱਲੇ ਘਰ ਨੂੰ, ਹੁਣ ਤੁਹਾਨੂੰ ਮਿਲਦੇ ਘਰ ਜਾ ਕੇ। ਗੁਰਦੁਆਰਾ ਸਾਹਿਬ। ਚਲੋ ਵੀ ਮਿੱਤਰੋ, ਘਰ ਨੂੰ ਆ ਗਏ ਆ ਘਰ ਤੇ ਇੱਥੇ ਆਪਾਂ ਕਰਦੇ ਵਲੋਗ ਨੂੰ ਸਮਾਪਤ। ਤੇ ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਕਮੈਂਟਾਂ ਦੱਸੋ ਵਲੋਗ ਕਿੱਦਾਂ ਦਾ ਰਿਹਾ ਤੇ ਲਾਈਕ ਵਲੋਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।